ਜੇਕਰ ਕੋਈ ਉਸ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਜਿਸ ਦੀ ਹਸਤੀ ਸੰਬੰਧੀ ਹੀ ਉਸ ਨੂੰ ਸ਼ੱਕ ਹੈ, ਤਾਂ ਉਹ ਆਪਣੀ ਅਰਦਾਸ ਦੇ ਸਫਲ ਹੋਣ ਦੀ ਆਸ ਕਿਵੇਂ ਰੱਖ ਸਕਦਾ ਹੈ? ਸਾਡੀਆਂ ਸੌ ਵਿੱਚੋਂ ਪਚਾਨਵੇਂ ਅਰਦਾਸਾਂ ਇਸੇ ਲਈ ਵਿਅਰਥ ਜਾਂਦੀਆਂ ਨੇ ਕਿਉਂਕਿ ਸਾਨੂੰ ਅਰਦਾਸ ਕਰਨ ਦਾ ਵੱਲ ਨਹੀਂ ਆਉਂਦਾ। ਅਸੀਂ ਪਰਮਾਤਮਾ ਦੀ ਹਸਤੀ ਵਿੱਚ ਸ਼ੱਕ ਰੱਖਦੇ ਹੋਏ ਵੀ ਅਰਦਾਸ ਕਰਦੇ ਹਾਂ, ਪਰ ਜੇਕਰ ਪਰਮਾਤਮਾ ਹਰ ਇੱਕ ਦੇ ਦਿਲ ਦੀ ਗੱਲ ਬੁੱਝਣ ਦੀ ਸ਼ਕਤੀ ਰੱਖਦਾ ਹੈ ਤਾਂ ਉਸ ਅੱਗੇ ਵਿਖਾਵੇ ਵਜੋਂ, ਰਸਮੋ ਰਿਵਾਜਾਂ ਵਜੋਂ ਕੀਤੀਆਂ ਗਈਆਂ ਅਰਦਾਸਾਂ ਦਾ ਕੋਈ ਤੁਕ ਨਹੀਂ ਬਣਦਾ। ਸਾਨੂੰ ਅਰਦਾਸ ਕਰਨ ਦਾ ਵੱਲ ਹੀ ਨਹੀਂ ਆਉਂਦਾ, ਨਾ ਸਾਨੂੰ ਕਦੀ ਸਿਖਾਇਆ ਗਿਆ ਹੈ। ਇਸ ਵਾਸਤੇ ਸਾਡੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਸਾਡੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ, ਇਸ ਵਾਸਤੇ ਸਾਡਾ ਯਕੀਨ ਅਰਦਾਸ ਕਰਨ ਦੇ ਅਸੂਲ ਵਿੱਚ ਦਿਨ ਬ ਦਿਨ ਘਟ ਰਿਹਾ ਹੈ। ਅਸੀਂ ਭਰੇ ਦੀਵਾਨਾਂ ਵਿੱਚ ਜਿਤਨੇ ਅੱਖਾਂ ਮੀਟੀ ਤੇ ਹੱਥ ਬੰਨੀ ਖਲੋਤੇ ਹੁੰਦੇ ਹਾਂ, ਉਹਨਾਂ ਵਿੱਚੋਂ ਕਿਸੇ ਵਿਰਲੇ ਸੁਭਾਗੀ ਰੂਹ ਨੂੰ ਹੀ ਰੱਬ ਦੀ ਹਸਤੀ ਉੱਤੇ ਦ੍ਰਿੜ ਵਿਸ਼ਵਾਸ ਹੁੰਦਾ ਹੈ, ਜਿਹੜਾ ਕਿ ਅਰਦਾਸ ਨੂੰ ਸਫਲ ਬਣਾਉਣ ਵਾਸਤੇ ਲਾਜ਼ਮੀ ਹੈ।